ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਚੈਨਲ ਤੇ ਤੁਹਾਡੇ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਗਜਰੇਲਾ ਬਣਾਉਣ ਵਾਸਤੇ ਗਾਜਰਾਂ ਲਿਆਂਦੀਆਂ ਸੀਗੀਆਂ ਤੇ ਹਜੇ ਮੌਸਮ ਦਾ ਫਰਕ ਆ ਤੇ ਗਾਜਰਾਂ ਵੀ ਆਪਾਂ ਨੂੰ ਗਜਰੇਲੇ ਵਾਲੀਆਂ ਵਧੀਆ ਮਿਲ ਗਈਆਂ। ਇਹ ਤੋਂ ਬਾਅਦ ਦੇ ਵਿੱਚ ਮੌਸਮ ਦਾ ਵੀ ਫਰਕ ਪੈ ਜਾਊਗਾ ਤੇ ਆਪਣਾ ਗਜਰੇਲਾ ਵੀ ਖਰਾਬ ਹੋਇਆ ਕਰੂਗਾ। ਗਰਮੀ ਆ ਜੂਗੀ ਨਾ, ਹੁਣ ਮੂਹਰੇ ਚੀਜ਼ ਖਰਾਬ ਹੋ ਜਾਇਆ ਕਰੂਗੀ। ਹੁਣ ਆਪਾਂ ਗਜਰੇਲਾ ਬਣਾਉਂਦੇ। ਲਓ ਜੀ, ਹੁਣ ਆਪਾਂ ਗਾਜਰਾਂ ਧੋਨੇ ਆ। ਗਾਜਰਾਂ ਆਪਾਂ ਚੰਗੀ ਤਰ੍ਹਾਂ ਧੋ ਲੈਣੀਆਂ ਖੁੱਲ੍ਹੇ ਜਿਹੇ ਪਾਣੀ ਦੇ ਵਿੱਚ, ਵੀ ਇਹਨਾਂ ਦੇ ਵਿੱਚ ਮਿੱਟੀ ਨਾ ਲੱਗੀ ਰਹੇ। ਗਾਜਰਾਂ ਆਪਾਂ ਨਾ 6-7 ਕਿਲੋ ਲਈਆਂ ਗੀਆਂ, ਬਾਹਲੀਆਂ ਗਾਜਰਾਂ ਨਹੀਂ ਲਈਆਂ ਹੈਗੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਈਏ। ਇੱਕ ਦੋ ਪਾਣੀ ਆਪਾਂ ਇਹਨਾਂ ਦੇ ਕੱਢ ਦਈਏ। ਇੱਕ ਦੋ ਪਾਣੀ ਆਪਾਂ ਹੋਰ ਕੱਢਾਂਗੇ ਇਹਦੇ ਤੇ, ਕਿਉਂ ਮਿੱਟੀ ਨਾ ਲੱਗੀ ਰਹਿ ਜੇ ਇਹਨਾਂ ਨੂੰ, ਸਾਫ਼ ਰਹਿਣ ਗਾਜਰਾਂ। ਇੱਕ ਪਾਣੀ ਆਪਾਂ ਹੋਰ ਕੱਢ ਦਿਆਂਗੇ। ਦੋ ਪਾਣੀ ਆਪਾਂ ਕੱਢਤੇ ਆ। ਊਂ ਤਾਂ ਅੱਜ ਬੱਦਲਬਾਈ ਜਿਹੀ ਹੈਗੀ ਆ, ਹਵਾ ਵੀ ਠੰਡੀ ਚੱਲਦੀ ਆ ਤੇ ਊਂ ਕੱਲ੍ਹ ਨਾਲੋਂ ਵੀ ਅੱਜ ਮੌਸਮ ਠੀਕ ਆ। ਹੁਣ ਆਪਾਂ ਗਾਜਰਾਂ ਸਾਫ਼ ਕਰ ਲਈਆਂ ਧੋ ਕੇ ਤੇ ਹੁਣ ਆਪਾਂ ਗਾਜਰਾਂ ਨੂੰ ਛਿੱਲਦੇ ਆਂ। ਛਿੱਲ ਕੇ ਫਿਰ ਆਪਾਂ ਕੱਦੂਕਸ ਕਰਾਂਗੇ। ਹੁਣ ਆਪਾਂ ਗਾਜਰਾਂ ਛਿੱਲ ਲਈਆਂ ਜੀ। ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰਦੇ ਆਂ। ਗਾਜਰਾਂ ਨੂੰ ਕੱਟ ਕੇ, ਗਾਜਰਾਂ ਨੂੰ ਕੱਟ ਲਈਏ ਆਪਾਂ। ਜਿਹੜੇ ਨਿਰੜੇ ਜਿਹੇ ਆ ਨਾ ਵਿੱਚੋਂ, ਉਹ ਆਪਾਂ ਕੱਢ ਦੇਣੇ ਆ। ਆਪਾਂ ਵਿੱਚੋਂ ਕੱਢਤੇ। ਹੁਣ ਆਪਾਂ ਇਹਨੂੰ ਕੱਦੂਕਸ ਕਰਦੇ ਹਾਂ।
ਇਵੇਂ ਜਿਵੇਂ ਆਪਾਂ ਸਾਰੀਆਂ ਗਾਜਰਾਂ ਕਰ ਲਾਂਗੇ ਕੱਦੂਕਸ।
ਇਹ ਤਾਂ ਚਾਹੇ ਆਪਾਂ ਮੋਟੇ ਪਾਸੇ ਨਾਲ ਕਰ ਲਈਏ ਨਾ, ਜਿਹੜੇ ਨਾਲ ਮਰਜ਼ੀ ਕਰ ਲਈਏ।
ਜਿਹੜੇ ਮਰਜ਼ੀ ਪਾਸੇ ਨਾਲ ਕਰ ਲਈਏ ਕੱਦੂਕਸ, ਚਾਹੇ ਬਰੀਕ ਨਾਲ ਕਰ ਲਓ, ਚਾਹੇ ਮੋਟੇ ਨਾਲ ਕਰ ਲਓ। ਆਪਾਂ ਕੜਾਹੀ ਧਰ ਲਈ ਜੀ ਗਜਰੇਲਾ ਬਣਾਉਣ ਵਾਸਤੇ। ਹੁਣ ਆਪਾਂ ਦੁੱਧ ਪਾਉਂਦੇ ਆ ਇਹਦੇ ਵਿੱਚ। ਹੁਣ ਆਪਾਂ ਕੜਾਹੀ ਦੇ ਵਿੱਚ ਦੁੱਧ ਪਾ ਲਿਆ ਜੀ, 15 ਕਿਲੋ ਦੁੱਧ ਆਪਣਾ। ਹੁਣ ਆਪਾਂ ਦੁੱਧ ਗਰਮ ਕਰਾਂਗੇ ਚੰਗੀ ਤਰ੍ਹਾਂ। ਜਦੋਂ ਦੁੱਧ ਗਰਮ ਹੋ ਗਿਆ, ਫਿਰ ਆਪਾਂ ਗਾਜਰਾਂ ਪਾਵਾਂਗੇ ਇਹਦੇ ਵਿੱਚ, ਜਿਹੜੀਆਂ ਆਪਾਂ ਕੱਦੂਕਸ ਕਰਕੇ ਰੱਖੀਆਂ ਹੋਈਆਂ। ਦੁੱਧ ਨੂੰ ਉਬਾਲਾ ਆ ਗਿਆ, ਹੁਣ ਆਪਾਂ ਗਾਜਰਾਂ ਪਾਉਂਦੇ ਆ ਜੀ। ਹੁਣ ਆਪਾਂ ਇਹਦੇ ਵਿੱਚ ਗਾਜਰਾਂ ਪਾ ਤੀਆਂ ਜੀ ਦੁੱਧ ਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ, ਚੰਗੀ ਤਰ੍ਹਾਂ ਰਿੰਨ੍ਹਣਾ ਇਹਨੂੰ। ਪਹਿਲਾਂ ਨਾਲੋਂ ਦੁੱਧ ਅੱਧਾ ਰਹਿ ਗਿਆ ਤੇ ਹੁਣ ਗਜਰੇਲਾ ਬਣਨ ਲੱਗਿਆ। ਤੇ ਚੋਰ ਆਪਾਂ ਇੱਧਰ ਰੱਖ ਲਈ, ਹਵਾ ਚੱਲਦੀ ਸੀ ਪਹਿਲਾਂ, ਅੱਗ ਵੀ ਬਹੁਤ ਔਖੀ ਮੱਚੀ ਹੈ। ਹਵਾ ਦਾ ਕਰਕੇ ਟਾਈਮ ਵੱਧ ਲੱਗ ਗਿਆ, ਹਜੇ ਆਪਾਂ ਨੂੰ ਟਾਈਮ ਹੋਰ ਵੀ ਲੱਗੂਗਾ ਤੇ ਜਦੋਂ ਖੰਡ ਪਾਈ ਉਦੋਂ ਆਪਾਂ ਤੁਹਾਨੂੰ ਦੱਸਾਂਗੇ। ਹੁਣ ਆਪਣਾ ਜੀ ਦੁੱਧ ਸੁੱਕ ਗਿਆ, ਹੁਣ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾਉਂਦੇ ਆ।
ਸੁੱਕਾ ਦੁੱਧ ਪਾ ਕੇ ਆਪਾਂ ਨਾਲ ਦੀ ਨਾਲ ਹੀ ਇਹਨੂੰ ਹਿਲਾਉਣਾ। ਆਪਾਂ ਇਹਦੇ ਵਿੱਚ ਅੱਧਾ ਕਿਲੋ ਦੁੱਧ ਪਾਇਆ। ਇਹਦੇ ਵਿੱਚ ਪਾਉਣ ਨੂੰ ਆਪਾਂ ਅੱਧਾ ਕਿਲੋ ਸੁੱਕਾ ਦੁੱਧ ਲਿਆ। ਨਾਲ ਦੀ ਨਾਲ ਹਿਲਾਉਂਦੇ ਰਹਿਣਾ ਵੀ ਗੰਢਾਂ ਨਾ ਬਣ ਜਾਣ ਇਹਦੇ ਵਿੱਚ। ਚੰਗੀ ਤਰ੍ਹਾਂ ਹਿਲਾ ਲੈਣਾ ਵੀ ਗੰਢ ਨਾ ਰਹਿ ਜਾਏ ਕੋਈ। ਹੁਣ ਆਪਾਂ ਖੰਡ ਪਾਉਂਦੇ ਜੀ ਇਹਦੇ 'ਚ। ਆਪਾਂ ਖੰਡ ਅੱਧਾ ਕਿਲੋ ਲਈ ਆ, ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ। ਕੋਈ ਮਿੱਠਾ ਵੱਧ ਖਾਂਦਾ, ਕੋਈ ਘੱਟ ਖਾਂਦਾ। ਆਪਾਂ ਸੁੱਕਾ ਦੁੱਧ ਵੀ ਪਾਇਆ, ਉਹ ਵੀ ਮਿੱਠਾ ਹੁੰਦਾ ਗਾ। ਆਪਣਾ ਗਜਰੇਲਾ ਬਣ ਕੇ ਤਿਆਰ ਆ ਜੀ। ਹੁਣ ਆਪਾਂ ਕੜਾਹੀ ਨੂੰ ਥੱਲੇ ਲਾਹ ਕੇ ਤੇ ਠੰਡਾ ਕਰਕੇ ਆਪਾਂ ਟਰੇਆਂ ਦੇ ਵਿੱਚ ਕੱਢਾਂਗੇ। ਤੁਸੀਂ ਇਹਦੇ ਵਿੱਚ ਖੋਆ ਵੀ ਪਾ ਸਕਦੇ ਆ। ਆਪਾਂ ਖੋਆ ਤਾਂ ਨਹੀਂ ਪਾਇਆ, ਆਪਣਾ ਦੁੱਧ ਜ਼ਿਆਦਾ ਸੀਗਾ। ਹੁਣ ਜੀ ਆਪਾਂ ਇਹਨੂੰ ਗਜਰੇਲੇ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਈਏ। ਕੜਾਹੀ ਤਪੀ ਵੀ ਆ, ਇਹਨੂੰ ਹਿਲਾਈ ਜਾਣਾ ਆਪਾਂ ਵੀ ਠੰਡਾ ਹੋ ਜਾਏ ਚੰਗੀ ਤਰ੍ਹਾਂ, ਗਰਮ ਨਾ ਰਹੇ ਜੀ। ਫਿਰ ਆਪਾਂ ਟਰੇਆਂ ਦੇ ਵਿੱਚ ਕੱਢਾਂਗੇ ਜੇ ਠੰਡਾ ਹੋ ਗਿਆ ਜਮਾ। ਹੁਣ ਗਜਰੇਲਾ ਠੰਡਾ ਹੋ ਗਿਆ ਜੀ, ਆਪਾਂ ਟਰੇ ਦੇ ਵਿੱਚ ਘਿਓ ਲਾ ਲਿਆ। ਹੁਣ ਆਪਾਂ ਟਰੇ ਦੇ ਵਿੱਚ ਕੱਢਦੇ ਹਾਂ। ਹੁਣ ਆਪਾਂ ਇਹਨੂੰ ਇੱਕੋ ਜਿਹਾ ਕਰ ਲਈਏ, ਚੰਗੀ ਤਰ੍ਹਾਂ ਸੈੱਟ ਕਰ ਲਈਏ। ਹੁਣ ਆਪਾਂ ਗਜਰੇਲਾ ਸੈੱਟ ਕਰ ਲਿਆ, ਹੁਣ ਆਪਾਂ ਦੂਜੀ ਟਰੇ ਦੇ ਵਿੱਚ ਕੱਢਦੇ ਹਾਂ। ਹੁਣ ਆਪਾਂ ਦੂਜੀ ਟਰੇ ਦੇ ਵਿੱਚ ਗਜਰੇਲਾ ਕੱਢਦੇ ਹਾਂ।
ਹੁਣ ਆਪਾਂ ਗਜਰੇਲਾ ਟਰੇਆਂ ਦੇ ਵਿੱਚ ਕੱਢ ਲਿਆ। ਰਾਤ ਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਾਂਗੇ, ਸੈੱਟ ਹੋ ਜਾਊਗਾ ਰਾਤ ਨੂੰ। ਸਵੇਰੇ ਆਪਾਂ ਇਹਦੀਆਂ ਟਿੱਕੀਆਂ ਕੱਟ ਲਾਂਗੇ। ਰਾਤ ਨੂੰ ਗਜਰੇਲਾ ਸੈੱਟ ਹੋ ਜਾਊਗਾ ਜੀ, ਫਿਰ ਆਪਾਂ ਉਹਦੀਆਂ ਸਵੇਰੇ ਟਿੱਕੀਆਂ ਕੱਟ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਗਜਰੇਲਾ ਸੈੱਟ ਹੋ ਗਿਆ ਜੀ, ਹੁਣ ਆਪਾਂ ਟਿੱਕੀਆਂ ਕੱਟਦੇ ਹਾਂ। ਇਹ ਆਪਾਂ ਜੀ ਛੋਟੀਆਂ ਵੱਡੀਆਂ ਆਪਣੇ ਹਿਸਾਬ ਨਾਲ ਕੱਟ ਲਈਏ, ਜਿਵੇਂ ਵੀ ਕੱਟਣੀਆਂ ਹੋਣਗੀਆਂ ਉਵੇਂ ਵੀ ਕੱਟ ਸਕਦੇ ਹੋ ਤੁਸੀਂ। ਹੁਣ ਆਪਾਂ ਟੇਢੇ ਲੋਟ ਕੱਟਦੇ ਹਾਂ ਜੀ। ਟਿੱਕੀਆਂ ਆਪਾਂ ਚੌਰਸ ਰੱਖੀਆਂ ਜੀ, ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਰੱਖ ਸਕਦੇ ਹੋ। ਆਪਾਂ ਬਾਹਲੀਆਂ ਵੱਡੀਆਂ ਨਹੀਂ ਰੱਖੀਆਂ, ਆਪਾਂ ਹਿਸਾਬ ਦੀਆਂ ਟਿੱਕੀਆਂ ਰੱਖੀਆਂ ਛੋਟੀਆਂ। ਹੁਣ ਆਪਾਂ ਟਿੱਕੀਆਂ ਸਾਰੀਆਂ ਕੱਟ ਲਈਆਂ ਜੀ। ਹੁਣ ਆਪਾਂ ਟਿੱਕੀਆਂ ਐਵੇਂ ਜੀ ਸਾਰੀਆਂ ਕੱਢ ਲੈਂਦੇ ਹਾਂ। ਆਪਣਾ ਗਜਰੇਲਾ ਬਹੁਤ ਵਧੀਆ ਬਣਿਆ ਜੀ। ਤੁਹਾਨੂੰ ਇੱਕ ਟਿੱਕੀ ਆਪਾਂ ਤੋੜ ਕੇ ਦਿਖਾਉਣੀ ਆ। ਦੇਖੋ ਜੀ, ਆਪਣਾ ਗਜਰੇਲਾ ਬਹੁਤ ਵਧੀਆ ਬਣਿਆ। ਆਪਣਾ ਗਜਰੇਲਾ ਬਣ ਗਿਆ ਜੀ। ਆਪਾਂ ਟਿੱਕੀਆਂ ਕੱਟ ਲਈਆਂ। ਆਪਣਾ ਦੁੱਧ ਜ਼ਿਆਦਾ ਸੀਗਾ ਤੇ ਗਾਜਰਾਂ ਘੱਟ ਸੀ ਤੇ ਆਪਾਂ ਨੂੰ ਖੋਆ ਪਾਉਣ ਦੀ ਲੋੜ ਨਹੀਂ ਪਈ। ਜੇ ਤੁਸੀਂ ਖੋਆ ਪਾਉਣਾ, ਤੁਸੀਂ ਪਾ ਵੀ ਸਕਦੇ ਆ। ਆਪਾਂ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।